ਸਾਧ ਸੰਗਤ, ਅੱਗੇ ਮਿਲਣੀਆਂ ਹੁੰਦੀਆਂ ਸਨ, ਸਾਡੇ ਬਜ਼ੁਰਗ ਦਾਨੇ ਸਨ, ਮਿਲਣੀ ਦਾ ਇੱਕ ਕਾਰਨ ਸੀ। ਉਦੋਂ ਦੋਵੇਂ ਪਰਿਵਾਰ ਇੱਕ ਦੂਜੇ ਨੂੰ ਜਾਣਦੇ ਨਹੀਂ ਸਨ। ਤਿੰਨ ਮਿਲਣੀਆਂ ਹੁੰਦੀਆਂ ਸੀ ਤੇ ਤਿੰਨ ਮਿਲਣੀਆਂ ਮਾਮਿਆਂ ਦੀ, ਇੱਕ ਨਾਨਕਿਆਂ ਦੀ, ਇੱਕ ਪਿਓ ਦੀ, ਦਾਦੇ ਦੀ, ਇੱਕ ਨਾਨੇ ਦੀ ਜਾਂ ਮਾਮੇ ਦੀ ਹੁੰਦੀ ਸੀ। ਅੱਜ ਤੇ 22-22, 24-24 ਮਿਲਣੀਆਂ ਹੁੰਦੀਆਂ ਹਨ। ਇਦਾਂ ਹੀ ਸਾਹੇ ਚਿੱਠੀ ਦਾ ਕੋਈ ਮਤਲਬ ਸੀ, ਉਹ ਪੰਚਾਇਤ ਵਿੱਚ ਲਿਖੀ ਜਾਂਦੀ ਸੀ ਤੇ ਪੰਚਾਇਤ 'ਚ ਪੜ੍ਹੀ ਜਾਂਦੀ ਸੀ। ਅਸੀਂ ਉਹ ਵੀ ਛੱਡ ਦਿੱਤੀ। ਜਿਹੜੀ ਤੀਜੀ ਗੱਲ ਮੈਂ ਭੈਣੋ ਤੁਹਾਨੂੰ ਕਹਿਣ ਲੱਗਾ ਹਾਂ, ਅੱਜ ਅਸੀਂ ਆਪਣੇ ਵਿਰਸੇ ਤੋਂ ਦੂਰ ਚਲੇ ਗਏ ਹਾਂ। ਸਾਨੂੰ ਇਹ ਨਹੀਂ ਪਤਾ ਕਿ ਸੁਹਾਗ ਧੀ ਵਾਲੇ ਘਰ ਗਾਏ ਜਾਂਦੇ ਹਨ ਕਿ ਪੁੱਤ ਵਾਲੇ, ਘੋੜੀਆਂ ਮੁੰਡੇ ਵਾਲਿਆਂ ਦੇ ਗਾਈਆਂ ਜਾਂਦੀਆਂ ਹਨ ਕਿ ਕੁੜੀ ਵਾਲਿਆਂ ਦੇ। ਡੀਜੇ ਵਾਲਿਆਂ ਨੇ ਸਾਤੋਂ ਸਭ ਕੁਝ ਖੋਹ ਲਿਆ। ਤੇ ਪਾਣੀ ਵਾਰਨ ਦੀ ਰਸਮ ਜਿਹੜੀ ਸੀ, ਇਹ ਐਵੇਂ ਹੀ ਨਹੀਂ ਸੀ। ਪਾਣੀ ਵਾਰਨ ਦਾ ਕੋਈ ਮਤਲਬ ਸੀ। ਜਦੋਂ ਕੋਈ ਵੀ ਨੂੰਹ ਧੀ ਆਉਂਦੀ ਸੀ ਤੇ ਜਿਹੜੀ ਸੱਸ ਕਿਸੇ ਟਾਈਮ ਜਿਹੜੀ ਇਸ ਘਰ ਦੀ ਨੂੰਹ ਬਣ ਕੇ ਆਈ ਸੀ, ਅੱਜ ਆਪਣੀ ਨੂੰਹ ਦੇ ਉੱਤੋਂ ਪਾਣੀ ਵਾਰ ਕੇ ਉਹ ਦਿਲ ਵਿੱਚ ਇਹ ਅਸੀਸਾਂ ਦਿੰਦੀ ਸੀ, ਹੇ ਭਾਗਾਂ ਵਾਲੀਏ, ਕਰਮਾਂ ਵਾਲੀਏ, ਹੇ ਬੱਚੀਏ, ਇਸ ਘਰ ਦੀ ਵਫਾਦਾਰ ਰਹੀਂ, ਇਸ ਘਰ ਦੀ ਜੜ ਮੁਨਿਆਦ ਵਧਾਈਂ, ਇਸ ਘਰ ਨੂੰ ਭਾਗ ਲਾਈਂ ਤੇ ਇਹ ਘਰ ਦਾ ਵਾਧਾ ਮੰਗੀਂ, ਇਹਦੀ ਕਿਰਤ ਬਿਰਤ ਤੇ ਪਰਿਵਾਰ ਦੇ ਜੀਆਂ ਦਾ ਵਾਧਾ ਮੰਗੀਂ। ਮੈਂ ਦੁਨੀਆ ਦੀ ਜਿਹੜੀ ਆਪਣੇ ਘਰ ਦੀ ਧਨ ਦੌਲਤ, ਗਹਿਣਾ ਗੱਟਾ, ਜ਼ਮੀਨ ਜਾਇਦਾਦ ਤੇਰੇ ਤੋਂ ਪਾਣੀ ਦੀ ਤਰ੍ਹਾਂ ਵਾਰ ਕੇ ਪੀ ਜਾਵਾਂਗੀ। ਸਾਧ ਸੰਗਤ, ਅੱਜ ਤੇ ਇਹ ਇੱਕ ਫਾਰਮੈਲਿਟੀ ਰਹਿ ਗਈ। ਮੂਵੀ ਵਾਲੇ ਵੀਰ ਦੱਸਦੇ ਹਨ, ਸਾਨੂੰ ਤੇ ਇਹ ਵੀ ਨਹੀਂ ਪਤਾ, ਸਾਡੇ ਨਾਲੋਂ ਤੇ ਇਹ ਚੰਗੇ ਹਨ ਜਿਨ੍ਹਾਂ ਨੇ ਬਹੁਤ ਗੱਲਾਂ ਸਾਡੀਆਂ ਵਿਰਸੇ ਦੀਆਂ ਅੱਜ ਵੀ ਸਾਂਭੀਆਂ ਹਨ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਪਰਿਵਾਰ ਨੂੰ ਜਿੱਥੇ ਵਧਾਈ ਦਿੰਦਾ ਹਾਂ, ਉੱਥੇ ਗੁਰਮਤਿ ਦੇ ਅਨੁਸਾਰ ਆਪ ਜੀ ਨੇ ਸਾਰੇ ਕਾਰਜ ਕਰਨੇ ਹਨ। ਆਪ ਜੀ ਚੜ੍ਹਦੀ ਕਲਾ ਵਿੱਚ ਜਾਓ। ਮੈਂ ਅਰਦਾਸ ਕਰਦਾ ਹਾਂ, ਬੀਬੀ ਜਸਵੀਰ ਕੌਰ ਜਿਹੜੀ ਵਿਆਹ ਕੇ ਬੀਬਾ ਆ ਰਹੀ ਏ, ਉਹ ਨੂੰਹ ਧੀ ਬਣੇ, ਇਹ ਘਰ ਨੂੰ ਭਾਗ ਲਾਵੇ। ਮੈਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੋਇਆ ਭੁੱਲ ਚੁੱਕ ਦੀ ਖਿਮਾ ਨਾਲ ਤੁਹਾਤੋਂ ਆਗਿਆ ਮੰਗਦਾ ਹਾਂ। ਮੇਰੇ ਨਾਲ ਅੱਜ ਜਥੇ ਵਿੱਚ ਸਾਥ ਨਿਭਾ ਰਹੇ ਸਨ ਮੇਰਾ ਛੋਟਾ ਵੀਰ ਚਰਨਜੀਤ ਸਿੰਘ ਰਮਨ, ਢਾਡੀ ਮਨਪ੍ਰੀਤ ਸਿੰਘ, ਸਾਰੰਗੀ ਮਾਸਟਰ ਜਸਕਰਨ ਸਿੰਘ, ਦਾਸ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਬਿਮਲਜੀਤ ਸਿੰਘ ਖਾਲਸਾ, ਦਸ਼ਮੇਸ਼ ਨਗਰ ਆਦਮਪੁਰ। ਦਿੱਤੇ ਹੋਏ ਸਮੇਂ ਦੀ ਸਮਾਪਤੀ ਦੇ ਅੰਦਰ ਆਪ ਜੀ ਨੂੰ ਫਤਿਹ ਅਰਜ਼ ਕਰ ਰਿਹਾ ਹੈ। ਤੁਹਾਡੀ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਹੇ ਅਕਾਲ ਪੁਰਖ ਵਾਹਿਗੁਰੂ, ਆਪ ਜੀ ਦੇ ਢਾਡੀ ਜਾਣ ਕੇ ਮਾਇਆ ਰੂਪ ਵਿੱਚ ਅਸੀਸਾਂ ਬਖਸ਼ਿਸ਼ ਕੀਤੀਆਂ। ਮਹਾਰਾਜ ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸੇ ਖਜ਼ਾਨੇ ਭਰਪੂਰ ਕਰਨੇ, ਪਰਿਵਾਰਾਂ ਵਿੱਚ ਤੰਦਰੁਸਤੀ ਦੀ ਦਾਤ, ਚੜ੍ਹਦੀ ਕਲਾ ਵਾਲਾ ਜੀਵਨ, ਬੱਚਿਆਂ ਨੂੰ ਵਿੱਦਿਆ ਦਾ ਦਾਨ, ਮਾਤਾ ਪਿਤਾ ਦੇ ਆਗਿਆਕਾਰੀ, ਦੇਸ ਪ੍ਰਦੇਸ ਸਹਾਈ ਹੋਣਾ, ਕਿਰਤ ਕਮਾਈਆਂ 'ਚ ਵਾਧੇ ਬਰਕਤ ਕਰਨੇ। ਮਹਾਰਾਜ ਸਾਰਿਆਂ ਦੇ ਘਰੀਂ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੇ। ਇਹੋ ਜਿਹੇ ਕਾਰਜ ਆਪ ਨੇ ਆਪਣੇ ਪਿਆਰਾਂ ਨੂੰ ਬਖਸ਼ਦੇ ਰਹਿਣਾ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਦੀ ਅਸੀਸ ਲੋਚਦਾ ਹਾਂ। ਆਪ ਜੀ ਇਹ ਵਧਾਈਆਂ ਵੀ ਹਨ ਤੇ ਫਤਿਹ ਵੀ ਹੈ। ਕੋਈ ਵੀ ਹੁਣ ਗੁੰਜਾਇਸ਼ ਨਾ ਕਰਿਓ। ਪਰਿਵਾਰ ਨੂੰ ਆਪਾਂ ਫਤਿਹ ਰੂਪ ਵਿੱਚ ਵਧਾਈਆਂ ਦੇਣ ਲੱਗੇ ਹਾਂ। ਚੜ੍ਹਦੀ ਕਲਾ ਵਿੱਚ ਕਰੋ ਕਿਰਪਾ, ਗੱਜ ਕੇ ਗਜਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।